ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ।
ਹਾਂ ਬਾਈ, ਪੈਂਹਠ ਵਾਲੇ ਭਾਅ ਨੇ। ਹਾਂ ਹੈਗੀ ਹਾਂ।
ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ।
ਨਹੀਂ ਨਹੀਂ, ਇਹਦਾ ਮੁੰਡਾ ਗੁਰਪ੍ਰੀਤ ਨੂੰ ਉਹਦਾ ਨੰਬਰ ਦੇ ਦੇਣਾ, ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ,
ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਂਡਿਆਂ ਵਰਗੀਆਂ ਤਿੰਨ ਵਹਿੜਾਂ ਦਿਖਾਉਣੀਆਂ, ਸਾਫ਼ ਸੁਥਰੀਆਂ, ਇੱਕ ਸੂਈ ਵੀ, ਦੋ ਗੱਭਣਾਂ।
ਸਤਾਨਵੇਂ ਸੱਤ ਛਿਆਨਵੇਂ।
ਡਿਟੇਲ ਵੀਰ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਸੰਦੀਪ, ਪਿੰਡ ਧੌਲਾ, ਮੋਬਾਈਲ ਨੰਬਰ ਹੈਗਾ ਉਨਾਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਉਨਾਨਵੇਂ ਛੇ ਪਚਾਸੀ ਤੀਹ ਦੋ ਸੌ ਤਰਵੰਜਾ।
ਹਾਂਜੀ,
ਤੇਰੀ ਪਹਿਲੇ ਨੰਬਰ ਤੇ ਆਪਾਂ ਬੈਠ ਦੇਖੀਏ ਨੇ, ਕਿਹੜਾ ਸੂਆ ਸੂਈ ਹੈ?
ਇੱਧਰਲੀ ਪਹਿਲਾਂ ਇੱਧਰੋਂ ਦਿਖਾਉਣੀ ਸੀ ਬਈ, ਇਹਦਾ ਜੇਰ ਪਈ ਆ, ਦੰਦਾਂ ਦੀ ਖੀਰੀ ਬੱਸੀ ਆ ਇਹ।
ਠੀਕ ਹੈ,
ਹਾਂ ਠੀਕ ਆ, ਮਗਰ ਵੀ ਬੱਸੀ ਆ ਤੇ ਬਹੁਤ ਚੰਗੀ ਦੇਖ।
ਜੇਰ ਪੈ ਜਾ ਕੱਲ੍ਹ ਠੋਣੇ ਜੇਰ ਪੈ ਲੈਂਦੇ ਆ।
ਹਾਂ ਜਾਂ ਕਾਹਨੂੰ ਠਾਉਣੀ, ਮਗਰ ਬੱਸੀ ਬਹੁਤ ਪਿਆਰੀ ਇਹਦੇ।
ਠੀਕ ਹੈ, ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਵੀਹ ਤੋਂ ਬਾਹਰ ਦੇਊ ਬਈ ਪਹਿਲਣ ਬੱਸੀ।
ਠੀਕ ਹੈ, ਚੱਲ ਜੀ ਆਪਾਂ ਫੋਨ ਤੇ ਬਾਅਦ ਚੋਂ ਗੱਲ ਕਰ ਲਾਂਗੇ।
ਮਗਰੋਂ ਦਿਖਾ ਦਾਂਗੇ। ਹਾਂ, ਦੰਦਾਂ ਦੀ ਖੀਰੀ ਆ ਜਮਾ ਪਿਓਰ।
ਠੀਕ ਹੈ, ਜਿਹੜੀ ਆਪਾਂ ਇਹ ਬੈਠ ਦੇਖੀ ਨੇ ਸੂਈ ਵੀ,
ਇਹ ਦੂਜਾ ਸੂਆ, ਦੰਦਾਂ ਦੀ ਕੰਪਲੀਟ ਆ।
ਬੱਚਾ ਇਹਦੇ ਮਗਰ ਕੀ ਹੈ?
ਮਗਰ ਬੱਸੀ ਆ ਤੇ ਕੱਲ ਤੜਕੇ ਦੀ ਸੂਈ ਹੋਈ ਆ।
ਜੇਰ ਜੱਪਾ ਓਕੇ ਹੈ।
ਜਮਾ ਗਰੰਟੀ ਆਪਣੀ ਬਈ ਜੇਰ ਦੀ ਦੇਖ, ਜਮਾ ਨਾੜੂਆ ਦੇਖ ਨਾਲ,
ਠੀਕ ਹੈ, ਨਾੜੂਆ ਨਾਲ ਆ, ਬੱਚਾ ਆ ਗਿਆ ਪਿੱਛੇ, ਬੱਚੀ ਹੈ ਨਾ, ਬੱਚੀ ਆ ਗਈ।
ਮਗਰ ਬੱਸੀ ਆ ਜੀ। ਹਾਂ ਹਾਂਜੀ, ਹੁਣ ਬੋਲਾ ਹੋ ਗਿਆ ਥੱਲੇ ਕੱਲ ਦੀ ਜਮਾ ਵੀਹ ਕਿਲੋ ਬੋਲੇ ਤੋਂ ਸਟਾਰਟ ਹੋਈ ਜਮਾ।
ਕਿੰਨਾ ਕੁ ਦੁੱਧ ਹਾਜ਼ਰ ਹੋਊਗਾ? ਮੰਨ ਕੇ ਚੱਲੇ ਮੈਨ ਵਾਲਾ ਨੌ ਲੀਟਰ ਟਾਈਮ ਦਾ ਹਾਜ਼ਰ ਬਾਹਰ ਹੈਗਾ।
ਜਦੋਂ ਮਰਜੀ ਦੋ ਟਾਈਮ ਤਿੰਨ ਟਾਈਮ ਚੋਲੇ ਬੰਦਾ।
ਠੀਕ ਹੈ, ਤੇ ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਬਈ ਪਹਿਲਾਂ ਨੇ ਦਿੱਤਾ ਹੋਇਆ ਅਠਾਈ ਤੋਂ ਉਨੱਤੀ ਕਿਲੋ।
ਭਾਅ ਇਹਦਾ ਕੀ ਰਹੂਗਾ?
ਭਾ ਮੁੱਲ ਕਰਾਉਣ ਜਿਹੜਾ ਕੋਈ ਇੱਕ ਪੰਜ ਦੀ ਵੱਛੀ ਦੇ ਦਾਂਗੇ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਪੂਰਾ ਸਾਫ ਸੁਥਰਾ, ਉੱਨੀ ਵੀਹ ਲੀਟਰ ਬੋਲਾ ਇਸ ਲਈ ਮਿਲਕਿੰਗ ਚੋਣ ਵਾਲਾ,
ਜਮਾ ਵੀਹ ਕਿਲੋ ਬਈ, ਠੰਡਾ ਜਮਾ ਪੂਰਾ ਤਿਆਰ, ਫੁੱਲ ਵੱਡੀ ਹੈ ਦੇਖ।
ਜਿੰਦ ਜਾਨ ਸਾਈਜ਼ ਵਗੈਰਾ ਪੂਰਾ ਓਕੇ ਹੈ ਹਨਾ।
ਹਾਂ, ਬਾਕੀ ਹਾਂ ਸੂਆ ਜਾਂ ਮੰਨੀ ਖੜੀ ਆ, ਤੇਰਾ ਬੱਚੇ ਦਾ ਬਹੁਤ ਕਰਦੀ ਆ, ਉਧਰ ਬੱਚੇ ਕੰਨੀ ਭੱਜਦੀ ਆ।
ਠੀਕ ਹੈ, ਤੇ ਚਵਾਈ ਚੁਈ ਇੱਕ ਨੰਬਰ, ਇੱਕ ਲੱਖ ਪੰਜ ਹਜ਼ਾਰ ਦੀ ਬੈੜ ਆਪਾਂ ਦੇਵਾਂਗੇ।
ਜਮਾ ਚਵਾਈ ਦੀ ਇੱਕ ਨੰਬਰ ਆ ਬਈ। ਹਾਂ ਦੇ ਦਾਂਗੇ ਬਈ, ਸਿਆਲ ਹੁੰਦਾ ਤਾਂ ਡੇਢ ਡੇਢ ਲੱਖ ਰੁਪਏ ਦੀਆਂ ਬਾੜਾਂ ਨੇ ਅਸੀਂ ਕਹੀਏ।
ਸੋ ਥਣ ਦੇਖੋ ਪੂਰਾ ਗਿੱਠ ਗਿੱਠ ਦੀ ਵਿੱਥੀ ਦਾ ਥਣ ਇਹਦਾ,
ਜਮਾ ਬੱਸੀ ਦੇਖ ਲੈ ਬਈ, ਥਣ ਦਿਖਾ ਲੈ,
ਤੇ ਵੱਡੀ ਵੱਡੀ ਪਲੀ ਪੁਲੀ ਬਹੁਤ ਜ਼ਿਆਦਾ ਹਨਾ।
ਬਹੁਤ ਪਲੀ ਹੋਈ ਆ। ਹਾਂਜੀ,
ਠੀਕ ਹੈ, ਅੱਗੇ ਜਿਹੜੀ ਦੋ ਨੰਬਰ ਤੇ ਆਪਾਂ ਗੱਭਣ ਦੇਖੀ ਜਾਂਦੇ ਜੀ,
ਇਹ ਬਈ ਯਾਰ ਸੂਆ ਦੂਜਾ ਗਾ, ਦੰਦਾਂ ਦੀ ਕੰਪਲੀਟ ਆ ਇਹ।
ਦੂਜਾ ਸੂਆ, ਵੱਡੀ ਬਹੁਤ ਆ ਹਨਾ, ਭਾਰਿਆਂ ਨਾਲ ਲੱਗਣ ਤੱਕ ਜਾਂਦੀ ਆ ਹਨਾ।
ਬਾਹਲੀ ਵੱਡੀ ਨਜਾਇਜ਼ ਆ ਬਈ ਯਾਰ, ਜਮਾ ਉੱਪਰ ਤੱਕ ਜਾਂਦੀ ਆ ਬਈ। ਹਾਂ,
ਠੀਕ ਹੈ, ਕਿੰਨਾ ਦੁੱਧ ਪਾਇਆ ਬਾਈ ਪਿਛਲੀ ਵਾਰ ਦਾ?
ਇਹਨੇ ਪਹਿਲਾਂ ਨਾ ਅਠੱਤੀ ਕਿਲੋ ਦੁੱਧ ਦਿੱਤਾ ਬਈ ਯਾਰ।
ਅਠੱਤੀ ਕਿਲੋ।
ਹਾਂ, ਥੋੜਾ ਪੈਰ ਜੇ ਬਣਵਾਉਣ ਵਾਲੇ ਇਹਦੇ।
ਇਹ ਠੀਕ ਹੈ, ਅੰਦਾਜ਼ਾ ਐਤਕੀ ਕਿੰਨਾ ਪਾ ਦੂ ਗਰਮੀ ਹਿਸਾਬ ਨਾਲ?
ਹਾਂ ਬਈ ਯਾਰ, ਸਿਆਲ ਹੁੰਦਾ ਤਾਂ ਪੰਤਾਲੀ ਪਲੱਸ ਦੁੱਧ ਦਿੰਦੀ ਇਹ, ਪੈਂਤੀ ਮੰਨ ਕੇ ਲੈ ਲੈ।
ਆਪਾਂ ਕਹਿੰਦੇ ਪੈਂਤੀ ਮੰਨ ਕੇ ਲੈ ਲੈ।
ਬਾਕੀ ਜਿੰਨੀਆਂ ਗੱਲਾਂ ਕਰਨੀਆਂ ਉਨੀਆਂ ਥੋੜੀਆਂ ਨੇ ਇਹਦੀਆਂ। ਬਾਕੀ ਆ ਕੇ ਲੇਵਾ ਦਿਖਾ ਬੈਠਦਾ।
ਸੋ ਥਣ ਦੇਖੋ,
ਮੇਰਾ ਕੱਦ ਮੰਨ ਕੇ ਪੰਜ ਫੁੱਟ ਛੇ ਇੰਚ ਆ।
ਠੀਕ ਹੈ, ਸੋ ਥਣ ਦੇਖੋ
ਅੱਗੇ ਅੱਗੇ ਪਿੱਛੇ ਦਾ ਲੇਵਾ ਬਾਈ ਦੇਖ ਲੈ।
ਆਹ ਹੁੰਦਾ ਦੋ ਫੁੱਟ, ਕਹਿੰਦੇ ਵਪਾਰੀ ਹੱਥ ਕਰ ਦਿੰਦੇ ਹਨਾ।
ਪਿਛਲੀ ਵਾਰ ਆਪਾਂ ਉਹ ਸਿਆਲ ਚ ਨਹੀਂ ਵੇਚੀ ਸੀਗੀ, ਬਹੁਤ ਵੱਡੀ ਬੈੜ, ਉਹਦੇ ਉਹਨਾਂ ਦੇ ਘਰੋਂ ਲੈਤੀ ਆਪਾਂ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਭਾਅ ਇਹਦਾ ਕੀ ਅੱਜ ਦਾ?
ਦੇਖ ਬਈ ਯਾਰ, ਥਣ ਦਿਖਾ ਤੂੰ ਬੈੜ ਦੇਖ।
ਇਹਦਾ ਭਾਅ ਯਾਰ ਕੀ ਰੱਖਿਆ ਜੀ?
ਮੁੱਲ ਕਰਾਉਣ ਦਾ ਬਾਈ ਆ ਡੇਢ ਲੱਖ ਰੁਪਈਆ ਕਰ ਦਿੰਦੇ ਆ, ਪਰ ਆਪਾਂ ਇੱਕ ਲੱਖ ਦੇ ਪੰਦਰਾਂ ਹਜ਼ਾਰ ਦੀ ਬੈੜ ਦੇਵਾਂਗੇ।
ਠੀਕ ਹੈ, ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹਾਂ, ਤੋਰ ਪੰਮੇ ਨੂੰ।
ਸੋ ਵੀਰੋ ਦੂਜੇ ਨੰਬਰ ਆਪਾਂ ਜਿਹੜੀ ਬੈੜ ਦੇਖਦੇ ਪਏ ਆ, ਵੱਡੀ ਜਿੰਦ ਜਾਨ ਵਾਲੀ ਬਹੁਤ ਹੈ, ਇੱਕ ਲੱਖ ਪੰਦਰਾਂ ਹਜ਼ਾਰ ਕੀਮਤ, ਦੁੱਧ ਪੈਂਤੀ ਕਿਲੋ ਤੋਂ ਬਾਹਰ ਦੇਣ ਵਾਲੀ, ਪੈਂਤੀ ਕਿਲੋ, ਪਰ ਗਰਮੀ ਆਪਾਂ ਪੈਂਤੀ ਮੰਨ ਕੇ ਲੈ ਲਏ ਬੰਦਾ, ਪਰ ਚੱਲ ਪਏ ਪਤਾ ਨਹੀਂ ਕਿਧਰ ਨੂੰ, ਜੇ ਮੰਨ ਕੇ ਚਲੋ ਵੋਟਾਂ ਨਿਕਲਣ ਲੱਗ ਗਈਆਂ ਨਾ ਹਨਾ,
ਬੱਤੀ ਕਿਲੋ ਤਾਂ ਬਾਈ ਪਹਿਲਾਂ ਨੇ ਦਿੱਤਾਗਾ। ਬਾਹਲੀ ਵੱਡੀ ਬਹਿੜਾ ਦੇਖ ਯਾਰ ਬਾਈ। ਜੇ ਸਿਆਲ ਹੁੰਦਾ ਤਾਂ ਸਿਆਲ ਹੁੰਦਾ ਪੰਤਾਲੀ ਛਿਆਲੀ ਕਿਲੋ ਦੁੱਧ ਦਿੰਦੀ ਬੱਸੀ
ਵੀ ਜਿਵੇਂ ਵੋਟਾਂ ਦਾ ਕੋਈ ਪਤਾ ਨਹੀਂ ਕਿੱਧਰ ਨੂੰ ਕਿੰਨੀਆਂ ਪੈ ਜਾਣ, ਉਹ ਸਿਸਟਮ ਹੈ, ਇਹਨੂੰ ਸਾਂਭਣ ਵਾਲਾ ਸਿਸਟਮ ਹੋਇਆ ਘਰੇ, ਪਤਾ ਨਹੀਂ ਕਿੰਨਾ ਦੁੱਧ ਦੇ ਦੇ ਹਨਾ।
ਕਿੰਨਾ। ਬਾਕੀ ਬਾਈ ਲੇਵਾ ਦਿਖਾ ਯਾਰ, ਘੱਟੋ ਘੱਟ ਤੀਹ ਕਿਲੋ ਵਾਲੇ ਲੇਵਾ ਤਾਂ ਹੁਣ ਚੱਕੀ ਫਿਰਦੀ ਐ ਦੇਖ।
ਤੇ ਦਿਨ ਕੱਢ ਜੂ ਪੰਜ ਚਾਰ ਹਨਾ।
ਦੇਖ ਹਲੇ ਲੈ ਜੂ ਬਾਈ, ਇਹ ਥਣ ਥੁਣ ਬਹੁਤ ਚੰਗਾ ਯਾਰ ਦੇ ਬੈਠ ਤੇ ਲੇਵਾ ਲੂਵਾ ਤੇ ਨਾੜਾਂ ਦੇਖ।
ਠੀਕ ਹੈ। ਅੱਗੇ ਤਿੰਨ ਨੰਬਰ ਤੇ ਗੱਭਣ ਦੇਖੀਏ ਨੇ ਜਿਹੜੀ ਆਪਾਂ।
ਇਹ ਸੂਆ ਇਹ ਵੀ ਦੂਜਾ ਜੀ। ਇਹਨੇ ਪਹਿਲੇ ਨੇ ਦੁੱਧ ਦਿੱਤਾ ਤੇਈ ਤੋਂ ਚੌਵੀ ਕਿਲੋ।
ਕਹਿ ਕਿੰਨੇ ਲੈਂਦੀ ਏ? ਹੁਣ ਕਿਹ ਦਿਨ ਕੱਢਦੀ ਏ?
ਇਹਦੇ ਪੈ ਹਫਤਾ ਪੈ ਜੀ ਹਲੇ।
ਇੱਕ ਹਫ਼ਤਾ ਸੂਣ ਚ ਬਾਕੀ।
ਥਣ ਦੇਖੋ ਜੀ ਇਹਦਾ ਵੀ ਲੈ।
ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਸਕੇ?
ਦੁੱਧ ਪੱਚੀ ਕਿਲੋ ਮੰਨ ਕੇ ਲੈ ਲੈ ਬੰਦਾ।
ਪੱਚੀ ਕਿਲੋ ਦੁੱਧ ਮੰਨ ਕੇ ਲੈ ਲੈ, ਜਿੰਦ ਜਾਨ ਰਾਜੀ ਸਮੀ ਬੜੀ ਵੀ ਓਕੇ ਆ।
ਹਾਂਜੀ।
ਭਾਅ ਇਹਦਾ ਕੀ ਰਹੂਗਾ ਜੀ?
ਭਾ ਮੁੱਲ ਕਰਾਉਣਾ ਪਚਾਸੀ ਹਜ਼ਾਰ ਦੀ ਵੜ ਦੇ ਦਾਂਗੇ।
ਪਚਾਸੀ ਹਜ਼ਾਰ ਦੀ।
ਹਾਂਜੀ।
ਤੇ ਹਫ਼ਤਾ ਸੂਣ ਚ ਬਾਕੀ, ਦੁੱਧ ਮੰਨ ਕੇ ਲੈ ਲੈ ਪੱਚੀ ਕਿਲੋ ਤੇ ਰੇਟ ਜੇ ਉਹਨਾਂ ਨੂੰ ਪਚਾਸੀ ਹਜ਼ਾਰ ਰੁਪਏ।
ਹਫਤਾ ਰਹਿੰਦਾ ਜੀ। ਹਾਂਜੀ। ਪੱਚੀ ਕਿਲੋ ਮੰਨ ਕੇ ਲੈ ਲੈ ਬੰਦਾ। ਬਾ ਪਚਾਸੀ ਹਜ਼ਾਰ ਰੁਪਏ ਬੱਚੇ।
ਸੋ ਪਚਾਸੀ ਹਜ਼ਾਰ ਰੁਪਏ ਲੈਣ ਦੇ ਨਾਲ ਰੇਟ ਆ। ਬੱਚੀ ਜਿੰਦ ਜਾਂ ਪ੍ਰਿੰਟ ਪ੍ਰਿੰਟ ਬਹੁਤ ਚੰਗੇ ਆ ਤੇ ਬਾਕੀ ਥਣ ਬਹੁਤ ਸੋਹਣਾ ਹੱਥੀ ਚਵਾਈ ਵਾਲਾ ਸਵਾਦ ਲਿਆਦਾ ਗੁਰੂ ਜਿਹੜੇ ਟਾਈਪ ਦਾ ਥਣ ਲੱਗਿਆ ਵਾ। ਵੱਡੀ ਬੁੱਢੀ ਪਲੀ ਪੁਲੀ, ਕੱਦ ਕਾਠ, ਜਿੰਦ ਜਾਨ ਸਾਰੇ ਪਾਸੇ ਓਕੇ ਆ ਤੇ ਰੇਟ ਵੀ ਜਮਾ ਜੈਨੂੰ ਹੋਣਾ ਪਚਾਸੀ ਹਜ਼ਾਰ ਰੁਪਈਆ ਤੇ ਦੁੱਧ ਪੱਚੀ ਛੱਬੀ ਕਿਲੋ ਇਹਨੇ ਦੇਣਾ ਤੇ ਪੂਰੀ ਜਿੰਦ ਜਾਨ ਵਾਲੀ ਸਾਫ ਸੁਥਰੀ। ਤੇ ਇੱਕ ਦਿਖਾ ਦੀ ਪਹਿਲਾ ਨੰਬਰ ਤੇ ਆਪਾਂ ਸੂਈ ਵੀ ਤੇ ਦੂਜੇ ਨੰਬਰ ਤੇ ਫੇਰ ਖੜੀ ਆ ਵੱਡੀ। ਇੱਕ ਲੱਖ ਕਿੰਨੇ ਦੱਸੀ ਸੀ ਆਪਾਂ?
ਪੰਦਰਾਂ ਹਜ਼ਾਰ ਦੀ ਬੈਠ ਦੇ ਦਾਂਗੇ।
ਸਿਰਫ ਪੰਦਰਾਂ ਹਜ਼ਾਰ ਦੀ।
ਦੇ
ਸੋ ਜੇ ਹੁੰਦਾ ਸਿਆਲ ਮੁੱਲ ਦੋ ਲੱਖ ਹੁੰਦਾ, ਪਰ ਜਿਨ੍ਹਾਂ ਤੋਂ ਤੂੰ ਲੈ ਕੇ ਉਹਨਾਂ ਨੇ ਤਾਂ ਮੈਂ ਕਹਿੰਦਾ ਮੰਗਿਆ ਹੋ ਦੋ।
ਦੋ ਲੱਖ ਰੁਪਏ ਮੁੱਲ। ਉਹਨਾਂ ਨੇ ਮੰਗਿਆ ਤਾਂ ਸਵਾ ਦੋ ਲੱਖ ਰੁਪਏ ਦੇ ਦਾ।
ਅੱਛਾ, ਸਵਾਹ ਸੱਚ ਬੱਚ ਵੀਰ ਕਹਿੰਦੇ ਘਰੂ ਦੇ ਨਾਲ ਘਰੂ ਨਾਲ ਮੱਥਾ ਮਾਰਨਾ ਬੜਾ ਔਖਾ ਪੈਂਦਾ।
ਹਾਂ, ਬਾਹਲਾ ਔਖਾ ਬਾਈ, ਸਹੀ ਗੱਲ ਆ।
ਦੋ ਘੰਟੇ ਬਾਹਰ ਚ ਖੜੇ ਰਹਿੰਦੇ ਆਪਾਂ, ਝਾਕੀ ਜਾਂਦੇ ਆ।
ਹਾਂਜੀ ਹਾਂਜੀ।
ਤੇ ਨੰਬਰ ਬੋਲ ਦੀ ਵੀਰ ਆਪਣਾ।
ਉਨਾਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।